The Punjab talks channel ਨੂੰ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ ਅਤੇ ਨਮਸਕਾਰ। ਸਾਡਾ ਦੇਸ਼ ਤਿਉਹਾਰਾਂ ਦਾ, ਮੇਲਿਆਂ ਮਸਾਵਿਆਂ ਦਾ, ਉਤਸਵਾਂ ਦਾ ਅਤੇ ਜਸ਼ਨਾਂ ਦਾ ਮੁਲਕ ਹੈ। ਮੁਲਕ ਏਡਾ ਵੱਡਾ ਹੈ ਕਿ ਮੁਲਕ ਦੇ ਕਿਸੇ ਨਾ ਕਿਸੇ ਖਿੱਤੇ ਵਿੱਚ ਕੋਈ ਨਾ ਕੋਈ ਤਿਉਹਾਰ ਜਾਂ ਮੇਲਾ ਵਸਾਵਾ ਆਇਆ ਹੀ ਰਹਿੰਦਾ। ਕੁਝ ਤਿਉਹਾਰ ਖੇਤਰੀ ਤਿਉਹਾਰ ਨੇ ਅਤੇ ਕੁਝ ਤਿਉਹਾਰ ਜਿਹੜੇ ਨੇ ਉਹਨਾਂ ਦੀ ਮਹੱਤਤਾ ਏਡੀ ਵੱਡੀ ਹੈ ਕਿ ਉਹ ਸਾਰੇ ਭਾਰਤ ਵਿੱਚ ਮਨਾਇਆ ਜਾਂਦਾ ਹੈ ਜਾਂ ਮਨਾਏ ਜਾਂਦੇ ਨੇ। ਮਿਸਾਲ ਦੇ ਤੌਰ 'ਤੇ ਦੀਵਾਲੀ ਹੈ, ਜਿਹਨੂੰ ਦੀਪਾਵਲੀ ਵੀ ਕਹਿੰਦੇ ਆ, ਅਤੇ ਦੁਸਹਿਰਾ। ਦੁਸਹਿਰਾ ਪਹਿਲਾਂ ਆਉਂਦਾ, ਦੀਪਾਵਲੀ ਜਾਂ ਦੀਵਾਲੀ ਬਾਅਦ 'ਚ ਆਉਂਦੀ ਹੈ। ਇਸੇ ਤਰ੍ਹਾਂ ਕ੍ਰਿਸਮਸ ਹੈ, ਇਹ ਵੀ ਸਾਰੇ ਭਾਰਤ ਵਿੱਚ ਮਨਾਇਆ ਜਾਂਦਾ। ਇਸੇ ਤਰ੍ਹਾਂ ਜਿਹੜਾ ਈਦਾਂ ਨੇ, ਈਦੁਲ ਮਿਲਾਦ ਨਬੀ ਮੁਹੰਮਦ ਸਾਹਿਬ ਦਾ ਜਨਮ ਦਿਵਸ, ਇਸੇ ਤਰ੍ਹਾਂ ਬਕਰੀਦ, ਈਦ ਉਲ ਅਜ਼ਹਾ ਜਾਂ ਈਦ ਉਲ ਜ਼ੁਹਾ ਜਿਹਨੂੰ ਕਿਹਾ ਜਾਂਦਾ ਉਹ ਤਿਉਹਾਰ, ਇਸੇ ਤਰ੍ਹਾਂ ਜਿਹੜੀ ਈਦ ਉਲ ਫਿਤਰ ਹੈ, ਜਿਹਨੂੰ ਸੇਵੀਆਂ ਵਾਲੀ ਜਾਂ ਮੁਸਲਮਾਨ ਭਰਾ ਕਹਿੰਦੇ ਨੇ ਸੇਵਈਆਂ ਵਾਲੀ ਈਦ, ਉਹ ਵੀ ਸਾਰੇ ਮੁਲਕ ਵਿੱਚ ਮਨਾਈ ਜਾਂਦੀ ਹੈ। ਜਦੋਂ ਪੰਜਾਬ ਇਕੱਠਾ ਸੀ ਤੇ ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ ਕਿ ਮੁਸਲਮਾਨ ਭਰਾਵਾਂ ਨਾਲ ਰਲ ਕੇ ਸਾਡੇ ਪਿੰਡ ਦੇ ਆਲੇ ਦੁਆਲੇ ਸਾਰੇ ਹੀ ਸਾਰੇ ਤਕਰੀਬਨ ਇਸ ਤਰ੍ਹਾਂ ਦਾ ਪ੍ਰਚਲਨ ਸੀ ਕਿ ਉਹ ਈਦ ਸੇਵੀਆਂ ਵਾਲੀ ਮਨਾਇਆ ਕਰਦੇ ਸਨ, ਇੱਕ ਦੂਜੇ ਨੂੰ ਤੋਹਫੇ ਦਿੰਦੇ ਸਨ ਅਤੇ ਇਹਨਾਂ ਨੇ ਉਹਨਾਂ ਨੂੰ ਤਿਉਹਾਰਾਂ 'ਤੇ ਦੇਣੇ ਅਤੇ ਉਹਨਾਂ ਨੇ ਇਹਨਾਂ ਨੂੰ ਦੇਣੇ। ਇਹ ਜਿਹੜੇ ਤਿਉਹਾਰ ਹੁੰਦੇ ਨੇ, ਇਹ ਆਪਸੀ ਸਾਂਝ ਨੂੰ ਹੋਰ ਪੱਕਾ ਪੀਡਾ ਕਰਦੇ ਆ, ਵਧਾਉਂਦੇ ਆ, ਪਿਆਰ ਦੇ ਰਿਸ਼ਤਿਆਂ ਨੂੰ ਅੱਗੇ ਤੋਰਦੇ ਆ ਅਤੇ ਸਦਭਾਵਨਾ ਦਾ ਬੀਜ ਜਿਹੜਾ ਉਹਨੂੰ ਹੋਰ ਪੱਕਾ ਕਰਕੇ ਇੱਕ ਰੁੱਖ ਬਣਨ ਲਈ ਇਹ ਬੰਨ ਨੂੰ ਬੰਨ੍ਹਦੇ ਆ। ਇਸ ਕਰਕੇ ਤਿਉਹਾਰਾਂ ਦੀ ਮਹੱਤਤਾ ਹੈ। ਤਿਉਹਾਰਾਂ 'ਤੇ ਖਰੀਦਦਾਰੀ ਵੀ ਹੁੰਦੀ ਹੈ। ਤਿਉਹਾਰਾਂ ਦੇ ਬਹੁਤ ਸਾਰੇ ਪਹਿਲੂ ਨੇ। ਇਹਨਾਂ ਪਹਿਲੂਆਂ ਨੂੰ ਮੁੱਖ ਰੱਖਦੇ ਹੋਏ ਤਿਉਹਾਰਾਂ ਦੀ ਮਹੱਤਤਾ ਨੂੰ ਅਣਗੌਲਿਆ ਨਹੀਂ ਕੀਤਾ ਜਾ ਸਕਦਾ। ਅਤੇ ਨਾਲੇ ਇੱਥੇ ਤਾਂ ਨਿੱਤ ਢੋਲ ਔਰ ਤਾਸ਼ੇ ਬਜਤੇ ਹੈ, ਯਹਾਂ ਰੋਜ਼ ਹੀ ਮੇਲੇ ਲੱਗਤੇ ਹੈ। ਇਹ ਮੁਲਕ ਇਹੋ ਜਿਹਾ ਹੈ, ਮੈਂ ਪਹਿਲਾਂ ਵੀ ਕਿਹਾ ਕਿ ਉਤਸਵਾਂ ਦਾ ਮੁਲਕ ਹੈ, ਤਿਉਹਾਰਾਂ ਦਾ ਮੁਲਕ ਹੈ। ਖੁਸ਼ੀਆਂ, ਚਾਅ, ਖੇੜੇ, ਉਮਾਹ, ਉਤਸ਼ਾਹ, ਇਹਦਾ ਪ੍ਰਗਟਾਵਾ ਇਹਨਾਂ ਥਿੱਤ ਤਿਉਹਾਰਾਂ 'ਤੇ ਕੀਤਾ ਜਾਂਦਾ ਹੈ। ਲੋਕ ਖੁੱਲ੍ਹ ਕੇ ਫਿਰ ਜਿਹੜਾ ਲੋਕਾਂ ਦਾ ਅੰਦਰਲਾ ਖੁਸ਼ੀ ਦਾ ਉਮਾਹ ਹੁੰਦਾ ਉਹ ਸਾਹਮਣੇ ਆਉਂਦਾ। ਆਪਾਂ ਗੱਲ ਕਰੀਏ ਦੁਸਹਿਰੇ ਦੀ। ਇਹਨੂੰ ਆਮ ਤੌਰ 'ਤੇ ਤਾਂ ਦੁਸਹਿਰਾ ਹੀ ਕਹਿੰਦੇ ਆ, ਪਰ ਇਹਦਾ ਦੂਜਾ ਨਾਂ ਵੀ ਹੈ, ਉਹ ਨਾਂ ਹੈ ਵਿਜੇ ਦਸ਼ਮੀ, ਕਿਉਂਕਿ ਨੌ ਦਿਨ, ਦਸ਼ਮੀ ਦਾ ਮਤਲਬ ਹੁੰਦਾ ਦਸ, ਦਸਵੀਂ ਦਾ ਜਿਹੜਾ ਅਰਥ ਹੈ ਦਸ। ਨਵਰਾਤੇ ਜਿਹੜੇ ਨੇ, ਜਾਂ ਨਵਰਾਤਰੇ ਵੀ ਕਹਿ ਲੈਂਦੇ ਆ, ਨਵਰਾਤਰੀ ਵੀ ਕਹਿ ਲੈਂਦੇ ਆ। ਨਰਾਤੇ ਜਿਹੜੇ ਆ ਉਹ ਹੁੰਦੇ ਨੇ ਨੌ, ਅਤੇ ਨਰਾਤੇ ਦੇ ਦਿਨ 'ਚ ਵਰਤ ਰੱਖਦੇ ਨੇ ਲੋਕ ਅਤੇ ਸ਼ਾਮ ਨੂੰ ਕੁਝ ਖਾਂਦੇ ਪੀਂਦੇ ਆ, ਅਤੇ ਵੱਖ ਵੱਖ ਥਾਈਂ ਵੱਖ ਵੱਖ ਤਰ੍ਹਾਂ ਦੀ ਪੂਜਾ ਹੁੰਦੀ ਹੈ ਸਾਰਾ ਦਿਨ, ਸ਼ਾਮ ਨੂੰ ਜਾ ਕੇ ਵਰਤ ਖੁੱਲ੍ਹਦਾ। ਅਤੇ ਦਸਵਾਂ ਦਿਨ ਜਿਹੜਾ punjabi ਦੀ ਕਹਾਵਤ ਹੈ, ਅਸੀਂ ਬਚਪਨ ਤੋਂ ਸੁਣਦੇ ਆ ਰਹੇ ਹਾਂ, ਨੌ ਨਰਾਤੇ ਅਤੇ ਦਸਵਾਂ ਦੁਸਹਿਰਾ। ਯਾਨੀ ਨਵਰਾਤਰੇ ਜਦੋਂ ਖਤਮ ਹੁੰਦੇ ਆ ਨੌ, ਉਹ ਤੋਂ ਬਾਅਦ ਫਿਰ ਵਿਜੇ ਦਸ਼ਮੀ, ਦਸ਼ਮੀ ਦਾ ਦਸਵਾਂ ਦਿਨ, ਉਹ ਦਸਵਾਂ ਦਿਨ ਜਿਹੜਾ ਉਹਨੂੰ ਕਹਿੰਦੇ ਨੇ ਦੁਸਹਿਰਾ ਜਾਂ ਵਿਜੇ ਦਸ਼ਮੀ। ਇਹ ਹੁਣ ਪੂਰੇ ਭਾਰਤ ਦਾ ਤਿਉਹਾਰ ਹੈ, ਪੂਰੇ ਭਾਰਤ ਦਾ ਨਹੀਂ, ਮੈਂ ਤਾਂ ਕਹਿੰਦਾ ਕੌਮਾਂਤਰੀ ਤਿਉਹਾਰ ਹੈ। ਭਾਰਤ ਤੋਂ ਇਲਾਵਾ ਦੁਨੀਆ ਵਿੱਚ ਜਿੱਥੇ ਵੀ ਭਾਰਤੀ ਵਸਦੇ ਨੇ, ਉਹਨਾਂ ਸਾਰੇ ਮੁਲਕਾਂ ਵਿੱਚ ਇਹ ਬੜੇ ਉਮਾਹ, ਉਤਸ਼ਾਹ ਅਤੇ ਚਾਅ ਨਾਲ, ਖੁਸ਼ੀਆਂ ਨਾਲ, ਖੇੜਿਆਂ ਨਾਲ ਮਨਾਇਆ ਜਾਣ ਵਾਲਾ ਇੱਕ ਅੰਤਰਰਾਸ਼ਟਰੀ ਤਿਉਹਾਰ ਹੀ ਮੈਂ ਤਾਂ ਕਹਾਂਗਾ ਬਣ ਗਿਆ। ਇਹਦੇ ਇਤਿਹਾਸ ਬਾਰੇ ਤੁਹਾਡੇ ਨਾਲ ਵਿਚਾਰ ਕਰਦੇ ਹਾਂ ਅਤੇ ਫਿਰ ਵਿਚਾਰ ਕਰਾਂਗੇ ਕਿ ਦੇਸ਼ ਦੇ ਵੱਖ ਵੱਖ ਹਿੱਸਿਆਂ ਵਿੱਚ ਕਿਸ ਤਰ੍ਹਾਂ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਹੈ। ਪਹਿਲਾਂ ਇਤਿਹਾਸ ਇਹਦਾ ਤੁਹਾਡੇ ਨਾਲ ਸਾਂਝਾ ਕਰੀਏ। ਇਤਿਹਾਸ ਇਹਦਾ ਇਹ ਹੈ, ਇਤਿਹਾਸ ਅਤੇ ਮਿਥਿਹਾਸ ਦੋਵਾਂ ਦਾ ਜੋ ਰਲੇਵਾਂ ਹੈ, ਉਹਦੇ ਵਿੱਚੋਂ ਤੱਥ ਜਿਹੜੇ ਉੱਭਰ ਕੇ ਸਾਹਮਣੇ ਆਉਂਦੇ ਨੇ ਉਹ ਇਹ ਨੇ ਕਿ ਇਸ ਦਿਨ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਕੈਕੇਈ ਨੇ ਜੋ ਇੱਕ ਵਰ ਲਿਆ ਹੋਇਆ ਸੀ ਆਪਣੇ ਰਾਜਾਪਤੀ ਰਾਜਾ ਦਸ਼ਰਥ ਤੋਂ, ਅਯੁੱਧਿਆ ਦੇ ਰਾਜਾ ਤੋਂ, ਕਿ ਜੰਗ ਵਿੱਚ ਕਿਸੇ ਸਮੇਂ ਪਹੀਆ ਉਹਨੇ ਜਿਹੜਾ ਸੀ ਉਹ ਯਾਨੀ ਖਿੱਲਣ ਤੋਂ, ਡਿੱਗਣ ਤੋਂ ਬਚਾਇਆ ਸੀ ਕਿਸੇ ਤਰੀਕੇ ਨਾਲ ਅਤੇ ਵਰ ਲੈ ਲਿਆ ਸੀ। ਉਹ ਵਰ ਉਹਨੇ ਫਿਰ ਇੱਕ ਮੌਕੇ 'ਤੇ ਚਲਾਕੀ ਨਾਲ ਉਹਦੀ ਦੁਰਵਰਤੋਂ ਕੀਤੀ, ਮੈਂ ਤਾਂ ਕਹਾਂਗਾ। ਉਹਨੇ ਕਿਹਾ ਕਿ ਮੇਰੇ ਪੁੱਤਰ ਭਰਤ ਨੂੰ ਰਾਜ ਦਿਓ ਅਤੇ ਰਾਮ ਅਤੇ ਲਛਮਣ ਜਿਹੜੇ ਸੀ ਇਹਨਾਂ ਨੂੰ ਚੌਦਾਂ ਸਾਲ ਦਾ ਬਨਵਾਸ ਦਿਓ। ਅਤੇ ਦਸ਼ਰਥ ਇਸ ਨੂੰ ਸਹਾਰ ਨਾ ਸਕੇ ਸਦਮੇ ਨੂੰ। ਬਚਨ ਉਹਨਾਂ ਨੇ ਪੂਰਾ ਕਰਨਾ ਹੀ ਸੀ, ਕਿਉਂਕਿ ਸੂਰਬੀਰ ਬਚਨ ਕੇ ਬਲੀ ਬਾਣੀ ਕਹਿੰਦੀ ਹੈ। ਸੂਰਬੀਰ ਉਹੀ ਹੈ ਜਿਹੜਾ ਬਚਨ ਕਰੇ ਤੇ ਉਹਨੂੰ ਫਿਰ ਤੋੜ ਨਿਭਾਵੇ, ਜਾਂ ਬਚਨ ਕਰੇ ਨਾ। ਬਾਣੀ 'ਚ ਇਹ ਵੀ ਆਉਂਦਾ, ਬਚਨ ਕਰੇ ਤੇ ਖਿਸਕ ਜਾਏ ਸੋਈ ਨਰ ਕੱਚਾ। ਜਿਹੜਾ ਬਚਨ ਕਰੇ ਖਿਸਕ ਜਾਏ ਉਹ ਕੱਚਾ ਬੰਦਾ ਹੁੰਦਾ, ਕੱਚਾ ਪਿੱਲਾ ਹੁੰਦਾ। ਕਿਉਂਕਿ ਦਸ਼ਰਥ ਇੱਕ ਅਧਿਆਤਮਵਾਦੀ ਆਤਮਾ ਸਨ ਤੇ ਅਧਿਆਤਮ ਅਧਿਆਤਮਵਾਦੀ ਪੁਰਸ਼ ਸਨ ਤੇ ਰਾਜੇ ਤਾਂ ਸੀਗੇ ਹੀ, ਰਾਜਯੋਗੀ ਸੀ। ਉਹਨਾਂ ਨੇ ਉਹ ਬਚਨ ਪੂਰਾ ਕੀਤਾ ਤੇ ਬਨਵਾਸ ਦੇ ਦਿੱਤਾ, ਭਰਤ ਨੂੰ ਰਾਜ ਦੇ ਦਿੱਤਾ। ਪਰ ਭਰਤ ਵਰਗਾ ਭਰਾ ਵੀ ਕੋਈ ਕੋਈ ਹੁੰਦਾ, ਉਹਨੇ ਖੜਾਵਾਂ ਰੱਖ ਕੇ ਰਾਜ ਕੀਤਾ। ਉਹਨਾਂ 'ਚ ਬਾਰਾਂ ਸਾਲ ਦਾ ਬਨਵਾਸ ਜਦੋਂ ਦਿੱਤਾ, ਇਹ ਰਾਜਾ ਦਸ਼ਰਥ ਇਸ ਸਦਮੇ ਨੂੰ ਸਹਾਰ ਨਾ ਸਕੇ, ਆਪਣੇ ਜਿਗਰ ਦੇ ਟੋਟਿਆਂ ਨੂੰ ਤੇ ਆਪਣੀ ਨੂੰਹ ਰਾਣੀ ਸੀਤਾ ਮਾਤਾ ਨੂੰ, ਰਾਮਚੰਦਰ ਜੀ ਦੀ ਧਰਮ ਪਤਨੀ ਨੂੰ, ਤਿੰਨੇ ਬਨਵਾਸ 'ਤੇ ਗਏ। ਸੀਤਾ ਨੇ ਜ਼ਿੱਦ ਕੀਤੀ ਕਿ ਮੈਂ ਬਨਵਾਸ ਤਾਂ ਅਸਲ ਵਿੱਚ ਰਾਮਚੰਦਰ ਨੂੰ ਤੇ ਲਕਸ਼ਮਣ ਨੂੰ ਦਿੱਤਾ ਗਿਆ ਸੀ ਨਾ, ਪਰ ਸੀਤਾ ਜੀ ਨੇ ਇੱਕ ਪਤਨੀ ਦੇ ਫਰਜ਼ ਨਿਭਾਉਂਦੇ ਹੋਏ, ਜੋ ਭਾਰਤੀ ਨਾਰੀ ਦਾ ਇੱਕ ਬਹੁਤ ਵੱਡਾ ਗੁਣ ਹੈ ਕਿ ਦੁੱਖ ਸੁੱਖ 'ਚ ਪਤੀ ਦਾ ਸਾਥ ਦੇਣਾ, ਉਹਦੇ ਨਾਲ ਰਹਿਣਾ, ਉਹਦੇ ਹਮਰਾਹ ਰਹਿਣਾ, ਉਹ ਨਾਲ ਗਏ ਤੇ ਬਨਵਾਸ ਦੇ ਦਿਨ ਕੱਟਦੇ ਰਹੇ, ਸਾਦਗੀ ਦੇ ਨਾਲ ਝੌਂਪੜੀ ਬਣਾ ਕੇ ਰਹਿੰਦੇ ਰਹੇ। ਤੇ ਉੱਥੇ ਉਹਨਾਂ ਨੇ ਕਾਰ ਕੱਢ ਦਿੱਤੀ ਕਿ ਉਹਨਾਂ ਨੂੰ ਪਤਾ ਸੀ ਸਾਰੀਆਂ ਗੱਲਾਂ ਦਾ, ਕਿਉਂਕਿ ਉਹ ਅਵਤਾਰ ਸਨ। ਤੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਜੇ ਬਾਹਰ ਵੀ ਕਿਤੇ ਜਾਈਏ ਦੋਨੇ ਭਰਾ ਸ਼ਿਕਾਰ ਵਗੈਰਾ ਨੂੰ ਜਾਂ ਹੋਰ ਕਿਤੇ, ਕਿ ਤੁਸੀਂ ਇਸ ਰਾਮਕਾਰ ਜਿਹੜੀ ਹੈ, ਜਿਹਨੂੰ ਰਾਮਕਾਰ ਉਹਨਾਂ ਨੇ ਕਿਹਾ, ਇਹ ਤੋਂ ਬਾਹਰ ਨਹੀਂ ਆਉਣਾ। ਤੇ ਇਤਿਹਾਸ ਦੱਸਦਾ ਹੈ ਕਿ ਰਾਵਣ ਜਿਹੜਾ ਸੀ, ਕਿਉਂਕਿ ਰਾਵਣ ਦੀ ਇਹ ਜੰਗ ਐਵੇਂ ਨਹੀਂ ਹੋਈ, ਇਹ ਸਰੂਪਨਖਾ ਜਿਹੜੀ ਸੀ ਉਹ ਰਾਵਣ ਦੀ ਭੈਣ ਸੀ। ਰਾਵਣ ਬਹੁਤ ਵੱਡਾ ਮਹਾਂਗਿਆਨੀ ਸੀ ਔਰ ਬਹੁਤ ਵੱਡਾ ਯੋਧਾ ਸੀ। ਕਹਿੰਦੇ ਨੇ ਮਿਥਿਹਾਸਕ ਕਥਾ ਦੇ ਮੁਤਾਬਕ ਰਾਵਣ ਨੇ ਕਾਲ ਪਾਵੇ ਨਾਲ ਬੰਨ੍ਹਿਆ ਹੋਇਆ ਸੀ, ਯਾਨੀ ਉਹਨੂੰ ਨਾ ਦਿਨੇ ਨਾ ਰਾਤ ਨਾ ਕਿਤੇ, ਉਹ ਉਹ ਅਮਰ ਸੀ। ਤੇ ਜੇ ਇੱਦਾਂ ਦਾ ਹੋ ਜਾਂਦਾ ਤਾਂ ਦੁਨੀਆ ਵਿੱਚ ਕੋਈ ਮਰਦਾ ਹੀ ਨਾ। ਪਰ ਅਕਾਲ ਪੁਰਖ ਦਾ ਭਾਣਾ ਵੀ ਬੜਾ ਇੱਕ ਅਜੀਬ ਵਰਤਾਰਾ ਹੁੰਦਾ ਹੈ। ਅਕਾਲ ਪੁਰਖ ਆਪੇ ਹੀ ਉਹ ਕਾਰਜ ਕਰਦਾ ਤੇ ਆਪੇ ਹੀ ਉਹਨੂੰ ਫਿਰ ਦੂਸਰਾ ਰੂਪ ਦੇ ਦਿੰਦਾ। ਤੇ ਇਹ ਕਾਲ ਕਹਿੰਦੇ ਪਾਵੇ ਨਾਲ ਬੱਧਾ ਹੋਇਆ ਸੀ ਤੇ ਉਹਨੂੰ ਵਰ ਵਰ ਲਿਆ ਹੋਇਆ ਸੀ ਉਹਨੇ ਸ਼ਿਵਜੀ ਮਹਾਰਾਜ ਤੋਂ, ਸ਼ਿਵਜੀ ਭਗਵਾਨ ਤੋਂ। ਤੇ ਉਹ ਰੋਜ਼ ਹੀ ਕਹਿੰਦਾ ਸੀ ਅੱਜ ਮਾਰ ਦਿਆਂਗੇ, ਕੱਲ੍ਹ ਮਾਰ ਦਿਆਂਗੇ। ਤਾਂ ਹੀ ਕਹਿੰਦੇ ਨਾ ਵੀ ਅੱਜ ਦਾ ਕੰਮ ਕੱਲ੍ਹ 'ਤੇ ਨਾ ਛੱਡੋ। ਤਾਂ ਅਖੀਰ ਤਾਂ ਉਹਦਾ ਕਾਲ ਆ ਗਿਆ, ਕਿਉਂਕਿ ਆਉਣਾ ਹੀ ਸੀਗਾ, ਇਹ ਕੁਦਰਤੀ ਵਰਤਾਰਾ ਹੈ। ਤੇ ਉਹਦੀ ਜਿਹੜੀ ਭੈਣ ਸੀ ਉਹ ਮੋਹਿਤ ਹੋਈ ਸੀ, ਉਹਨੇ ਇੱਕ ਝਲਕਾਰਾ ਦੇਖਿਆ ਭਗਵਾਨ ਰਾਮਚੰਦਰ ਦਾ ਤੇ ਉਹਨੇ ਆ ਕੇ ਜ਼ਿੱਦ ਕੀਤੀ ਕਿ ਮੇਰੇ ਨਾਲ ਵਿਆਹ ਕਰਾਓ ਤੇ ਮੈਂ ਤਾਂ ਤੁਹਾਡੀ ਧਰਮ ਪਤਨੀ ਬਣ ਕੇ ਆਪਣੇ ਆਪ ਨੂੰ ਸੁਭਾਗੀ ਸਮਝਾਂਗੀ। ਉਹ ਕਹਿਣ ਲੱਗੇ ਮੇਰਾ ਤਾਂ ਵਿਆਹ ਹੋ ਚੁੱਕਾ ਹੈ। ਤੇ ਉਹ ਜਦੋਂ ਜ਼ਿੱਦ ਕਰਦੀ ਰਹੀ ਤੇ ਕਹਿੰਦੇ ਨੇ ਲక్ష్ਮਣ ਨੇ ਉਹਦਾ ਨੱਕ ਵੱਢ ਦਿੱਤਾ ਕਿ ਉਹ ਜਦੋਂ ਇਸ ਸ਼ਕਲ ਵਿੱਚ ਆਪਣੇ ਭਰਾ ਕੋਲ ਗਈ, ਰਾਵਣ ਕੋਲ, ਜਿਹੜਾ ਕਿ ਮਹਾਨ ਪੰਡਿਤ ਸੀ, ਮਹਾਨ ਵਿਦਵਾਨ ਸੀ ਔਰ ਬਹੁਤ ਵੱਡਾ ਬ੍ਰਹਮ ਗਿਆਨੀ ਸੀ। ਇਹ ਕੋਈ ਮਾੜੀ ਮੋਟੀ ਹਸਤੀ ਨਹੀਂ ਸੀ। ਉਹ ਫਿਰ ਕਿਹੜਾ ਭਰਾ ਜਿਹੜਾ ਇਸ ਤਰ੍ਹਾਂ ਆਪਣੀ ਭੈਣ ਦੀ ਹਾਲਤ ਦੇਖ ਕੇ, ਉਦੋਂ ਫਿਰ ਉਹਨੇ ਬਦਲਾ ਲੈਣ ਦੀ ਠਾਣੀ ਅਤੇ ਸੀਤਾ ਨੂੰ ਫਿਰ ਉਹ ਆਪਣਾ ਭੇਸ ਬਦਲ ਕੇ ਸਾਧੂ ਰੂਪ 'ਚ ਗਿਆ। ਅਤੇ ਕਹਿੰਦੇ ਨੇ ਕਿ ਉਸ ਵੇਲੇ ਸੋਨੇ ਦਾ ਇੱਕ ਹਿਰਨ ਸੀ, ਉਹ ਸੀਤਾ ਨੇ ਕਿਹਾ ਕਿ ਇਹਨੂੰ ਜਾ ਕੇ ਫੜ ਕੇ ਲਿਆਓ। ਉਹ ਛਲਾਵਾ ਸੀ, ਉਹ ਉਹ ਇੱਕ ਲੀਲਾ ਸੀ ਉਹਦੀ ਰਾਵਣ ਦੀ। ਉਹ ਉਹਦੇ ਮਗਰ ਚਲੇ ਗਏ ਅਤੇ ਮਗਰੋਂ ਉਹ ਪਿੱਛਾ ਲੈਣ ਲਈ ਆਏ ਕਿ ਕਹਿਣ ਲੱਗੇ ਪਿੱਛਾ ਦਿਓ। ਉਹਨੂੰ ਰਾਮਘਾਟ ਤੋਂ ਬਾਹਰ ਜਾਣ ਦੀ ਆਗਿਆ ਨਹੀਂ ਸੀ ਅਤੇ ਉਹ ਉਹ ਨਹੀਂ ਸੀ ਆਉਂਦੇ, ਪਰ ਉਹਨਾਂ ਨੇ ਕਿਹਾ ਅਸੀਂ ਉਹਨਾਂ 'ਚ ਪਿੱਛਾ ਨਹੀਂ ਲਵਾਂਗੇ, ਸਾਧੂ ਉੱਦਾਂ ਹੀ ਮੁੜ ਜਾਣਗੇ। ਅਖੀਰ ਉਹ ਹੱਠ ਕਰਨ 'ਤੇ ਉਹ ਬਾਹਰ ਆ ਗਈ। ਜਦੋਂ ਬਾਹਰ ਆ ਗਈ ਸੀਤਾ ਮਾਤਾ, ਉਦੋਂ ਹੀ ਉਹਨਾਂ ਨੂੰ ਚੁੱਕ ਕੇ ਅਗਵਾ ਕਰਕੇ ਰਾਵਣ ਆਪਣੇ ਅਸਥਾਨ ਜਿਹੜਾ ਸੀ, ਆਪਣੀ ਕਿੰਗਡਮ ਜਿਹੜੀ ਸੀ ਲੰਕਾ, ਲੰਕਾ ਗੜ੍ਹ ਸੋਨੇ ਕਾ ਭਇਆ ਮੂਰਖ ਰਾਵਣ ਕਿਆ ਲੈ ਗਿਆ, ਗੁਰਬਾਣੀ ਤੋਂ ਕਹੇ ਕੋਟ ਕਰ ਰਿਹਾ ਮੈਂ। ਉਹ ਲੰਕਾ 'ਚ ਲੈ ਗਿਆ। ਹੁਣ ਪਤਾ ਨਹੀਂ ਉਹ ਲੰਕਾ ਹੈ ਜਿਹੜਾ ਸ੍ਰੀਲੰਕਾ ਜਾਂ ਕੋਈ ਲੰਕਾ ਸਟੇਟ ਸੀ ਭਾਰਤ ਵਿੱਚ, ਰਮੇਸ਼ਵਰਮ ਉਹਦੇ ਨਾਲ ਸਮੁੰਦਰ ਲੱਗਦਾ ਜੇ ਤੇ ਰਾਮ ਸੇਤੂ ਬਣਿਆ ਹੋਇਆ, ਜਾਣੀ ਰਾਮਚੰਦਰ ਜੀ ਨੇ ਉਹ ਸੇਤੂ ਬਣੇ ਪੁਲ, ਉਹ ਪੁਲ ਬਣਾਇਆ ਸੀ, ਉੱਥੋਂ ਦੀ ਪਾਰ ਕਰਕੇ ਉਹ ਫਿਰ ਗਏ ਸੀ ਲੰਕਾ ਦੇ ਉੱਤੇ ਹਮਲਾ ਕਰਕੇ ਅਤੇ ਰਾਵਣ ਦਾ ਉਹਨਾਂ ਨੇ ਵੱਧ ਕੀਤਾ ਸੀ, ਯਾਨੀ ਉਹਨੂੰ ਮਾਰ ਮੁਕਾਇਆ ਸੀ, ਸ਼ਿਕਸਤ ਦਿੱਤੀ ਸੀ ਜੰਗ ਵਿੱਚ। ਇਹ ਸੀਤਾ ਮਾਤਾ ਨੂੰ ਲਿਜਾਣ ਕਰਕੇ ਫਿਰ ਹਨੂੰਮਾਨ ਜੀ ਗਏ, ਹਨੂੰਮਾਨ ਜੀ ਦੀ ਸੈਨਾ ਨਾਲ ਰਲੀ। ਇਹ ਬੜਾ ਲੰਮਾ ਬਿਰਤਾਂਤ ਹੈ, ਜਿੰਨਾ ਲੰਮਾ ਇਹਨੂੰ ਕਰ ਲਈਏ ਕਰ ਸਕਦੇ ਹਾਂ, ਪਰ ਸੰਖੇਪ ਵਿੱਚ, ਕਿਉਂਕਿ ਸਮੇਂ ਵਿੱਚ ਰਹਿੰਦੇ ਹੋਏ ਸਾਰੀ ਗੱਲ ਕਰਨੀ ਹੈ। ਉਹ ਫਿਰ ਜੰਗ ਹੋਈ। ਜੰਗ ਵਿੱਚ ਜਿਹੜਾ ਵਿਭੀਸ਼ਣ ਸੀ, ਕਿਉਂਕਿ ਉਹਨੇ ਅਮਰ ਹੋਣ ਦਾ ਸਾਰਾ ਇਹ ਲਿਆ ਹੋਇਆ ਸੀ ਅਤੇ ਵਰ, ਅਤੇ ਉਹ ਉਹਨੂੰ ਉਹਨੇ ਵਿਭੀਸ਼ਣ ਨਾਲ ਰਲ ਗਿਆ। ਉਹਦੀ ਆਤਮਾ ਨੇ ਕਿਹਾ ਵੀ ਨਹੀਂ, ਸਹੀ ਪਾਸੇ ਦਾ ਸਾਥ ਦੇਣਾ ਚਾਹੀਦਾ। ਉਹ ਵਿਭੀਸ਼ਣ ਸਕਾ ਭਰਾ ਸੀ, ਉਹਨੇ ਦੱਸਿਆ ਕਿ ਇਹਦੀ ਧੁੰਨੀ ਵਿੱਚ ਤੀਰ ਮਾਰੋ ਅਤੇ ਤਾਂ ਇਹ ਇਹਦੀ ਮੁਕਤੀ ਹੋਊਗੀ। ਅਤੇ ਰਾਮਚੰਦਰ ਜੀ ਨੇ ਉਹਦੀ ਧੁੰਨੀ ਵਿੱਚ ਤੀਰ ਮਾਰਿਆ ਅਤੇ ਉਹ ਇਸ ਸੰਸਾਰ ਤੋਂ ਕੂਚ ਕਰ ਗਿਆ। ਪਰ ਜਾਣ ਤੋਂ ਪਹਿਲਾਂ ਉਹਨੇ ਭਗਵਾਨ ਰਾਮਚੰਦਰ ਜੀ ਜਦੋਂ ਉਹਦੇ ਕੋਲ ਗਏ ਅਤੇ ਉਹਨਾਂ ਨੇ ਅਸ਼ੀਰਵਾਦ, ਦੇਖੋ ਕਿੱਡੀ ਵੱਡੀ ਉੱਚਤਾ ਹੈ ਰਾਮਚੰਦਰ ਜੀ ਦੀ। ਉਹਨਾਂ ਨੇ ਕਿਹਾ ਤੁਸੀਂ ਬਹੁਤ ਵੱਡੇ ਬ੍ਰਹਮ ਗਿਆਨੀ ਹੋ, ਮਹਾਂਪੁਰਖ ਹੋ, ਤੁਸੀਂ ਮੈਨੂੰ ਕੋਈ ਅਸ਼ੀਰਵਾਦ ਦਿਓ। ਅਤੇ ਉਹਨਾਂ ਨੇ ਕੁਝ ਬਚਨ ਉਹਨਾਂ ਨੂੰ ਦੱਸੇ ਜਿਹਨਾਂ 'ਤੇ ਉਹਨਾਂ ਨੇ ਜ਼ਰੂਰ ਅਮਲ ਕੀਤਾ ਹੋਵੇਗਾ। ਇਹ ਹੈ, ਇਹਨੂੰ ਕਹਿੰਦੇ ਨੇ ਵਿਜੇ ਦਸ਼ਮੀ, ਯਾਨੀ ਵਿਜੇ ਦਸ਼ਮੀ ਦਾ ਮਤਲਬ ਹੈ ਕਿ ਜਿੱਤ ਦਾ ਪੁਰਬ। ਦਸਵੇਂ ਦਿਨ ਉਹ ਜਿੱਤ ਦਾ ਜਸ਼ਨ ਮਨਾਇਆ ਜਾਂਦਾ। ਇਹ ਕਿਹਾ ਜਾਂਦਾ ਆਮ ਤੌਰ 'ਤੇ ਸਦਾ ਹੀ ਮੀਡੀਆ ਵਿੱਚ ਵੀ, ਸਾਰੇ ਵੀ, ਕਿ ਨੇਕੀ ਦੀ ਬਦੀ ਉੱਤੇ ਜਿੱਤ ਦਾ ਪ੍ਰਤੀਕ, ਬੁਰਾਈ ਉੱਤੇ ਚੰਗਿਆਈ ਦੀ ਜਿੱਤ ਦਾ ਪ੍ਰਤੀਕ ਇਹ ਤਿਉਹਾਰ ਹੈ ਦੁਸਹਿਰਾ ਜਾਂ ਵਿਜੇ ਦਸ਼ਮੀ। ਇਹ ਹੈ ਇਸ ਦਾ ਇਤਿਹਾਸ ਜਿਹੜਾ ਮੈਂ ਤੁਹਾਨੂੰ ਦੱਸਿਆ ਹੈ ਸੰਖੇਪ ਵਿੱਚ। ਹੁਣ ਗੱਲ ਕਰੀਏ ਕਿ ਦੇਸ਼ ਭਰ ਵਿੱਚ ਮਨਾਇਆ ਜਾਂਦਾ, ਅਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਿਹੜੇ ਕਿਹੜੇ ਸੂਬੇ ਵਿੱਚ ਇਹਨੂੰ ਕਿਵੇਂ ਕਿਵੇਂ ਮਨਾਇਆ ਜਾਂਦਾ। ਵੈਸੇ ਤਾਂ ਸਾਰੇ ਦੇਸ਼ ਵਿੱਚ ਵੀ ਮਨਾਇਆ ਜਾਂਦਾ, ਪਰ ਦੱਖਣੀ ਭਾਰਤ ਵਿੱਚ ਇਸ ਨੂੰ ਮਨਾਉਣ ਦਾ ਪ੍ਰਚਲਨ ਘੱਟ ਹੈ। ਉਹ ਲੋਕ ਰਾਵਣ ਦੀ ਪੂਜਾ ਕਰਦੇ ਆ। ਅੱਗੇ ਤਾਂ ਇੱਦਾਂ ਕਈ ਵਾਰੀ ਹੋਇਆ ਕਿ ਝੜਪਾਂ ਵੀ ਹੁੰਦੀਆਂ ਰਹੀਆਂ। ਉਹ ਰਾਵਣ ਨੂੰ ਜੇ ਜਿਹੜੇ ਬੁੱਤ ਬਣਾਏ ਜਾਂਦੇ ਨੇ ਰਾਵਣ, ਕਈ ਦਿਨ ਪਹਿਲਾਂ ਤਿਆਰੀ ਸ਼ੁਰੂ ਹੋ ਜਾਂਦੀ ਹੈ। ਇੱਕ ਤਾਂ ਰਾਮਲੀਲਾ ਸ਼ੁਰੂ ਹੁੰਦੀ ਹੈ, ਉਹ ਬੜਾ ਇੱਕ ਇਤਿਹਾਸਕ ਮੌਕਾ ਹੁੰਦਾ। ਸਾਰੇ ਸ਼ਹਿਰਾਂ ਕਸਬਿਆਂ ਵਿੱਚ ਰਾਮਲੀਲਾ ਮੰਡਲੀਆਂ ਬਣੀਆਂ ਹੋਈਆਂ ਨੇ, ਉਹ ਫਿਰ ਨਾਟਕ ਮੰਚਨ ਕਰਦੀਆਂ ਨੇ। ਪੁਰਾਤਨ ਸਮੇਂ ਜਿਹੜਾ ਥੀਏਟਰ ਹੁੰਦਾ ਸੀ, ਅਸੀਂ ਵੀ ਨਿਆਣੇ ਹੁੰਦੇ ਜਾਂਦੇ ਹੁੰਦੇ ਸੀ ਦੇਖਣ, ਬਹੁਤ ਇੱਕ ਵਧੀਆ ਪ੍ਰੋਗਰਾਮ ਹੁੰਦਾ। ਉਹ ਅੱਠ ਨੌ ਦਿਨ ਜਿਹੜੀ ਰਾਮਲੀਲਾ ਚੱਲਦੀ ਆ, ਉਹਦੇ ਵਿੱਚ ਸਾਰੇ ਫਿਰ ਆਪੋ ਆਪਣਾ ਪਾਠ ਕਰਦੇ ਆ ਕਿ ਪਿੰਡਾਂ ਵਿੱਚੋਂ ਟਰਾਲੀਆਂ ਲੈ ਕੇ ਸਾਡੇ ਨੇੜੇ ਜਲੰਧਰ ਛਾਉਣੀ ਆ, ਉੱਥੇ ਅਸੀਂ ਜਾਣਾ ਅਤੇ ਦੇਖਣੀ। ਅਤੇ ਹੁਣ ਤਾਂ ਚਲੋ ਸਮੇਂ ਦੇ ਨਾਲ ਕੁਝ ਬਦਲਾਅ ਆ ਗਿਆ, ਪਰ ਰਾਮਲੀਲਾ ਹੁਣ ਵੀ ਹੁੰਦੀ ਹੈ। ਰਾਮਲੀਲਾ ਦਾ ਫਿਰ ਅੰਤਮ ਜਿਹੜਾ ਹੁੰਦਾ ਉਹ ਭਰਤ ਮਿਲਾਪ ਦੇ ਨਾਲ ਸਮਾਪਤ ਹੁੰਦੀ ਹੈ ਅਤੇ ਦੁਸਹਿਰੇ ਦੇ ਨਾਲ ਹੀ ਰਾਮਲੀਲਾ ਸਮਾਪਤ ਹੋ ਜਾਂਦੀ ਹੈ, ਇਹਦਾ ਮੰਚਨ ਸਮਾਪਤ ਹੋ ਜਾਂਦਾ। ਅਤੇ ਉੱਧਰਲੇ ਲੋਕ ਨਹੀਂ ਮਨਾ ਮਨਾਉਂਦੇ, ਪਰ ਕੁਝ ਸਟੇਟਸ ਵਿੱਚ, ਦੱਖਣ ਭਾਰਤੀ ਸਟੇਟਸ ਵਿੱਚ ਮਨਾਉਂਦੇ ਵੀ ਨੇ, ਪਰ ਉਹਨਾਂ ਦਾ ਆਪਣਾ ਇੱਕ ਵੱਖਰਾ ਅਤੇ ਅਲੱਗ ਢੰਗ ਹੈ ਮਨਾਉਣ ਦਾ। ਉਹ ਦੁਰਗਾ ਮਾਤਾ ਦੀ ਪੂਜਾ ਕਰਦੇ ਨੇ, ਸਰਸਵਤੀ ਦੀ ਪੂਜਾ ਕਰਦੇ ਨੇ, ਜਾਨਕੀ ਦੇਵੀ ਸਰਸਵਤੀ ਦੀ, ਇਸ ਤਰ੍ਹਾਂ ਉਹ ਮਨਾਉਂਦੇ ਨੇ ਇਹਨੂੰ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ, ਇਹ ਦੇਸ਼ ਵਿੱਚ ਜਿਹੜਾ ਸਭ ਤੋਂ ਵੱਡਾ ਤਿਉਹਾਰ ਹੈ ਉਹ ਕੁੱਲੂ, ਹਿਮਾਚਲ ਪ੍ਰਦੇਸ਼ ਵਿੱਚ ਮਨਾਇਆ ਜਾਂਦਾ, ਕੁੱਲੂ ਦਾ ਦੁਸਹਿਰਾ। ਇਹ ਕੁੱਲ ਦੁਨੀਆ ਵਿੱਚ ਮਸ਼ਹੂਰ ਹੈ। ਇਹਨੂੰ ਦੇਖਣ ਲਈ, ਇਹਨੂੰ ਇੰਜੋਏ ਕਰਨ ਲਈ, ਇਹਦੀ ਫੈਸਟੀਵਿਟੀ ਨੂੰ ਮਾਣਨ ਵਾਸਤੇ ਵਿਦੇਸ਼ਾਂ ਤੋਂ ਵੀ ਬਹੁਤ ਸਾਰੇ ਸੈਲਾਨੀ ਹਰ ਸਾਲ ਵੱਡੀ ਗਿਣਤੀ ਵਿੱਚ ਆਉਂਦੇ ਆ ਹਰ ਸਾਲ, ਅਤੇ ਉਹ ਕੈਮਰਿਆਂ 'ਚ ਬੰਦ ਕਰਕੇ, ਕੈਮਰਾ ਬੰਦ ਕਰਕੇ ਸਾਰੇ ਫੈਸਟੀਵਲ ਨੂੰ, ਉਹ ਦਸ ਦਿਨ ਦਾ ਦੁਸਹਿਰਾ ਹੁੰਦਾ। ਜਦੋਂ ਇੱਧਰ ਦੁਸਹਿਰਾ ਖਤਮ ਹੋ ਜਾਂਦਾ, ਉੱਥੇ ਸ਼ੁਰੂ ਹੁੰਦਾ ਦਸ ਦਿਨ। ਫਿਰ ਉੱਥੋਂ ਦੇ ਲੋਕ ਜਿਹੜੇ ਨੇ ਆਪੋ ਆਪਣੇ ਜਿਹੜੇ ਉਹਨਾਂ ਦੇ ਕੁਲ ਦੇਵਤੇ ਨੇ, ਕੁਲ ਦੇਵਤੇ, ਉਹਨਾਂ ਦੀਆਂ ਮੂਰਤੀਆਂ ਸਜਾ ਕੇ ਅਤੇ ਉਹ ਇੱਕ ਸ਼ੋਭਾ ਯਾਤਰਾ ਦੀ ਸ਼ਕਲ ਵਿੱਚ, ਇਹ ਅੰਤਿਮ ਦਿਨ ਹੁੰਦਾ, ਸ਼ੋਭਾ ਯਾਤਰਾ ਦੀ ਸ਼ਕਲ ਵਿੱਚ ਲਿਜਾਂਦੇ ਨੇ। ਉਹ ਸ਼ੋਭਾ ਯਾਤਰਾ ਵੀ ਵੇਖਣ ਵਾਲੀ ਹੁੰਦੀ ਹੈ ਜਦੋਂ ਕੁੱਲੂ ਦੇ ਬਾਜ਼ਾਰਾਂ ਵਿੱਚ ਦੀ ਉਹ ਨਿਕਲਦੀ ਹੈ।
ਅਤੇ ਇਹਦੇ ਨਾਲ ਨਾਲ ਜਿਹੜੇ ਉੱਥੋਂ ਦੇ ਪੁਰਾਤਨ ਸਾਜ਼ ਨੇ, ਰਵਾਇਤੀ ਸਾਜ਼, ਬਾਂਸਰੀ, ਖੜਤਾਲਾਂ, ਛੈਣੇ, ਹਾਰਮੋਨੀਅਮ, ਢੋਲਕੀ, ਚਿਮਟਾ ਅਤੇ ਡੁਗਡੁਗੀ ਜਾਂ ਡਮਰੂ ਅਤੇ ਇਕਤਾਰਾ ਅਤੇ ਹੋਰ ਜਿਹੜੇ ਸਾਜ਼ ਹੈ, ਉਹ ਸਾਰੇ ਲੈ ਕੇ, ਉਹ ਹੋਰ ਪਹਾੜੀ ਸਾਜ਼ ਵੀ ਜਿਹੜੇ ਹੋਣਗੇ, ਉਹ ਲੈ ਕੇ ਉਹ ਫਿਰ ਨੱਚਦੇ ਟੱਪਦੇ ਅਤੇ ਭਜਨ ਗਾਉਂਦੇ ਉਸ ਵਿੱਚ ਸ਼ਾਮਲ ਹੁੰਦੇ ਆ ਸ਼ੋਭਾ ਯਾਤਰਾ ਵਿੱਚ। ਅਤੇ ਦੁਕਾਨਾਂ ਵਗੈਰਾ ਲੱਗਦੀਆਂ ਨੇ, ਬਹੁਤ ਸਾਰੀ ਖਰੀਦੋ ਫਰੋਖਤ ਹੁੰਦੀ ਹੈ। ਹਰ ਇੱਕ ਦੇਸ਼ ਦੇ ਵੱਡੇ ਵਪਾਰਕ ਘਰਾਣੇ ਉੱਥੇ ਜਾ ਕੇ ਆਪਣੇ ਸਟਾਲ ਲਾਉਂਦੇ ਨੇ। ਇਸ ਕਰਕੇ ਦੇਸ਼ ਵਿੱਚ ਅਵਲ ਨੰਬਰ 'ਤੇ ਜਿਹੜਾ ਦੁਸਹਿਰਾ ਮਨਾਇਆ ਜਾਂਦਾ ਹੈ, ਉਹ ਹੈ ਕੁੱਲੂ ਦਾ ਦੁਸਹਿਰਾ। ਅਤੇ ਜਿਹੜਾ ਵਿਜੇ ਦਸ਼ਮੀ ਜਾਂ ਦੁਸਹਿਰੇ ਦਾ ਤਿਉਹਾਰ ਦੁਸਹਿਰੇ ਵਾਲੇ ਦਿਨ ਮਨਾਇਆ ਜਾਂਦਾ, ਉੱਦਣ ਤਾਂ ਫਿਰ ਰੌਣਕਾਂ ਹੀ ਬਹੁਤ ਹੁੰਦੀਆਂ ਨੇ ਬਾਜ਼ਾਰਾਂ ਵਿੱਚ। ਪਿੰਡਾਂ ਪਿੰਡਾਂ, ਕਸਬਿਆਂ, ਸ਼ਹਿਰਾਂ, ਹਰ ਜਗ੍ਹਾ ਦੇ ਉੱਤੇ ਗਰੀਬ ਅਮੀਰ ਜੋ ਵੀ ਹੋਵੇ, ਉਹ ਆਪੋ ਆਪਣੇ ਤਰੀਕੇ ਨਾਲ ਇਸ ਖੁਸ਼ੀ ਦੇ ਤਿਉਹਾਰ ਨੂੰ ਜ਼ਰੂਰ ਮਨਾਉਂਦਾ। ਇਹਦੀ ਝਲਕ ਤੁਸੀਂ ਵੇਖ ਸਕਦੇ ਹੋ। ਇਸ ਤਿਉਹਾਰ ਦਾ ਇੱਕ ਸੱਭਿਆਚਾਰਕ ਮਹੱਤਵ ਵੀ ਹੈ। ਇਹਦਾ ਹੈ ਕਿ ਜਿਵੇਂ ਗੁਰੂ ਸਾਹਿਬ ਨੇ ਫਰਮਾਇਆ, ਨੱਚਣ ਕੁੱਦਣ ਮਨ ਕਾ ਚਾਓ, ਨਾਨਕ ਜਿਨ ਮਨ ਭਾਉ ਤਿਨਾ ਮਨ ਭਾਉ। ਜੇ ਖੁਸ਼ੀ ਦਾ ਤਿਉਹਾਰ ਹੈ, ਜੇ ਰਾਮਚੰਦਰ ਜੀ ਦੀ ਜਿੱਤ ਦਾ ਇਹ ਤਿਉਹਾਰ ਹੈ, ਤੇ ਇਹਨੂੰ ਸੱਭਿਆਚਾਰਕ ਤੌਰ 'ਤੇ ਮਨਾਇਆ ਜਾਵੇ, ਇਹਨੂੰ ਉਮਾਹ ਅਤੇ ਉਤਸ਼ਾਹ ਨਾਲ ਮਨਾਇਆ ਜਾਵੇ। ਇਹ ਸਾਡੇ ਸੱਭਿਆਚਾਰ ਦਾ ਇੱਕ ਪ੍ਰਤੀਕ ਹੈ। ਦੂਸਰਾ ਹੈ ਵੀਰਤਾ ਦਾ ਪ੍ਰਤੀਕ। ਵੀਰਤਾ ਦਾ ਪ੍ਰਤੀਕ ਇਸ ਕਰਕੇ ਹੈ ਕਿ ਇਹਦੇ ਇਹਦੇ ਪੱਖ ਨੇ ਨਾ ਕਈ। ਇਹਦਾ ਇੱਕ ਇੱਕ ਪੱਖ ਉਗਣਵਾ ਇਹ ਹੈ ਕਿ ਵੀਰਤਾ, ਕਿ ਵਿਅਕਤੀ ਵਿੱਚ ਵੀਰਤਾ ਦੇ ਗੁਣ ਜ਼ਰੂਰ ਹੋਣੇ ਚਾਹੀਦੇ ਆ। ਉਹਦੇ ਵਿੱਚ ਜੋਸ਼ ਹੋਣਾ ਚਾਹੀਦਾ, ਉਹਦੇ ਵਿੱਚ ਜਜ਼ਬਾ ਹੋਣਾ ਚਾਹੀਦਾ, ਉਹਦੇ ਵਿੱਚ ਜ਼ੁਲਮ ਦੇ ਖਿਲਾਫ ਲੜਨ ਦੀ ਤਾਕਤ ਹੋਣੀ ਚਾਹੀਦੀ ਆ ਔਰ ਸਮਾਂ ਪੈਣ ਦੇ ਉੱਤੇ ਜ਼ੁਲਮ ਦਾ ਮੁਕਾਬਲਾ ਕਰਨਾ ਚਾਹੀਦਾ, ਜਿਵੇਂ ਰਾਮਚੰਦਰ ਜੀ ਨੇ ਕੀਤਾ, ਜਿਵੇਂ ਉਸ ਵਧੀਕੀ ਦੇ ਖਿਲਾਫ। ਹਰ ਵਿਅਕਤੀ ਨੂੰ ਇਹ ਤੋਂ ਪ੍ਰੇਰਨਾ ਲੈ ਕੇ ਇਹ ਪ੍ਰਣ ਕਰਨਾ ਚਾਹੀਦਾ। ਜਿਹਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਿਹਾ ਨਾ ਕਿ ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ, ਜਾਂ ਉਹਨਾਂ ਨੇ ਕਿਹਾ ਚੂਕਾਰ ਅਜ਼ ਹਮਾਹੀ ਤੇ ਦਰਗੁਜ਼ਸ਼ਤ ਹਲਾਲ ਅਸ ਬੁਰਦਨ ਬਾ ਸ਼ਮਸ਼ੀਰ ਦਸਤ। ਜਦੋਂ ਗੱਲਬਾਤ ਨਾਲ ਕਿਸੇ ਮਸਲੇ ਨੂੰ ਹੱਲ ਕਰਨ ਦੇ ਸਾਰੇ ਦਰਵਾਜ਼ੇ ਬੰਦ ਹੋ ਜਾਣ, ਉਦੋਂ ਫਿਰ ਜੰਗ ਕਰਨਾ, ਤਲਵਾਰ ਹੱਥ ਵਿੱਚ ਲੈਣੀ। ਉਹਨਾਂ ਨੇ ਤਾਂ ਕਿਰਪਾ ਕਿਰਪਾਨ ਕਿਹਾ, ਕਿਰਪਾ ਕਿਰਪਾ ਆਨ, ਇਹਨੂੰ ਹੱਥ ਵਿੱਚ ਲੈ ਕੇ ਫਿਰ ਮੈਦਾਨੇ ਜੰਗ ਵਿੱਚ ਉਤਰਨਾ, ਇਹ ਇਨਸਾਨ ਦਾ ਪਰਮ ਧਰਮ ਹੈ ਜਿਹੜਾ ਰਾਮਚੰਦਰ ਜੀ ਨੇ ਨਿਭਾਇਆ। ਔਰ ਉਹ ਅਤ ਹੀ ਰਣ ਮੇ ਤਬ ਜੂਝ ਮਰੂੰ ਦੇ ਮਹਾਂਵਾਕ ਅਨੁਸਾਰ ਉਹਨਾਂ ਨੇ ਜੰਗ ਕੀਤੀ ਔਰ ਫਤਿਹ ਹਾਸਲ ਕੀਤੀ। ਇਹ ਵੀਰਤਾ ਦਾ ਪ੍ਰਤੀਕ ਹੈ। ਇੱਕ ਸਾਡੇ ਸੱਭਿਆਚਾਰ ਦਾ ਪ੍ਰਤੀਕ ਹੈ, ਇੱਕ ਵੀਰਤਾ ਦਾ ਪ੍ਰਤੀਕ ਹੈ। ਇੱਕ ਤੀਜਾ ਪਹਿਲੂ ਇਹਦਾ ਅਨੇਕਤਾ ਵਿੱਚ ਏਕਤਾ, ਯੂਨਿਟੀ ਇਨ ਡਾਈਵਰਸਿਟੀ। ਪੂਰੇ ਦੇਸ਼ ਵਿੱਚ ਮਨਾਇਆ ਜਾਂਦਾ।
ਵਿਦੇਸ਼ਾਂ 'ਚ ਮਨਾਇਆ ਜਾਂਦਾ ਵੱਖੋ ਵੱਖਰੇ ਢੰਗਾਂ ਨਾਲ, ਆਪੋ ਆਪਣੇ ਤਰੀਕਿਆਂ ਨਾਲ, ਆਪੋ ਆਪਣੀ ਅਕੀਦਤ ਨਾਲ, ਪਰ ਭਾਵਨਾ ਸਾਰਿਆਂ ਦੀ ਇੱਕੋ ਹੁੰਦੀ ਹੈ ਕਿ ਅਕਾਲ ਪੁਰਖ ਅੱਗੇ, ਪ੍ਰਭੂ ਅੱਗੇ, ਈਸ਼ਵਰ ਅੱਗੇ ਪ੍ਰਾਰਥਨਾ ਕੀਤੀ ਜਾਵੇ ਸੁੱਖ ਸਮਰਿੱਧੀ ਦੀ, ਖੁਸ਼ਹਾਲੀ ਦੀ ਔਰ ਚੜ੍ਹਦੀ ਕਲਾ ਦੀ। ਜਿਹੜਾ ਮੈਂ ਰਾਜਾਂ ਦਾ ਜ਼ਿਕਰ ਕੀਤਾ ਸੀ, ਪੰਜਾਬ ਵਿੱਚ ਤਾਂ ਆਮ ਤੌਰ 'ਤੇ ਇਸੇ ਤਰ੍ਹਾਂ ਹੀ ਮਨਾਇਆ ਜਾਂਦਾ ਕਿ ਰਾਵਣ ਤਿੰਨ ਤਿੰਨ ਬਣਾਏ ਜਾਂਦੇ ਨੇ, ਪਹਿਲਾਂ ਤਿਆਰੀ ਹੋ ਜਾਂਦੀ ਹੈ। ਸਭ ਤੋਂ ਵੱਡਾ ਜਿਹੜਾ ਉੱਚਾ ਅਤੇ ਲੰਮਾ ਬਣਾਇਆ ਜਾਂਦਾ ਪੁਤਲਾ, ਉਹ ਉਹ ਬਣਾਇਆ ਜਾਂਦਾ ਰਾਵਣ ਦਾ, ਫਿਰ ਮੇਘਨਾਥ ਅਤੇ ਕੁੰਭਕਰਨ ਦਾ। ਇਹ ਤਿੰਨ ਬਣਾ ਕੇ ਇਹਨਾਂ ਦੀ ਤਿਆਰੀ ਹੁੰਦੀ ਰਹਿੰਦੀ ਹੈ ਅਤੇ ਇਹਦੇ ਵਿੱਚ ਪਟਾਖੇ ਭਰੇ ਜਾਂਦੇ ਆ। ਫਿਰ ਜਦੋਂ ਦੁਸਹਿਰੇ ਦਾ ਮੇਲਾ ਲੱਗਦਾ ਅਤੇ ਉੱਥੇ ਲੋਕ ਇਕੱਠੇ ਹੁੰਦੇ ਆ, ਫਿਰ ਉੱਥੇ ਥੋੜ੍ਹਾ ਜਿਹਾ ਜੰਗ ਦਾ ਵੀ ਦ੍ਰਿਸ਼ ਹੁੰਦਾ। ਉਸ ਤੋਂ ਬਾਅਦ ਫਿਰ ਜਦੋਂ ਉਹਨਾਂ ਨੂੰ ਅਗਨੀ ਦਿੱਤੀ ਜਾਂਦੀ ਹੈ ਸੂਰਜ ਦੇ ਢਲਣ ਤੋਂ ਪਹਿਲਾਂ, ਅਤੇ ਫਿਰ ਪਟਾਕਿਆਂ ਦੀ ਗੜਗੜਾਹਟ ਦੇ ਨਾਲ ਹੀ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਇਸ ਤਰ੍ਹਾਂ ਦੇ ਜਿਹੜੇ ਨਾਦ ਨੇ, ਆਵਾਜ਼ਾਂ ਨੇ ਸ਼ਰਧਾ ਭਿੱਜੀਆਂ, ਉਹ ਆਕਾਸ਼ ਗੁੰਜਾਊ ਉਹ ਸੁਣਨ ਨੂੰ ਮਿਲਦੀਆਂ ਨੇ। ਇਸ ਤਰ੍ਹਾਂ ਉਹ ਫਿਰ ਦੁਸਹਿਰਾ ਸੰਪੂਰਨ ਹੁੰਦਾ। ਇਸ ਦਿਨ ਲੋਕ ਖਰੀਦਦਾਰੀ ਬਹੁਤ ਕਰਦੇ ਆ, ਹਰ ਕਿਸਮ ਦੀਆਂ ਮਠਿਆਈਆਂ, ਹੋਰ ਸਮਾਨ, ਜਿਹੜੇ ਦੁਕਾਨਾਂ ਦੁਸਹਿਰੇ ਵਾਲੇ ਦਿਨ ਤੋਂ ਸਜ ਜਾਂਦੀਆਂ ਨੇ ਤਕਰੀਬਨ, ਅਤੇ ਫਿਰ ਅੱਗੇ ਦੀਵਾਲੀ ਆਉਂਦੀ ਹੈ ਨਾ, ਅਤੇ ਦੀਵਾਲੀ ਤੱਕ ਫਿਰ ਇਸੇ ਤਰ੍ਹਾਂ ਹੀ ਇਹ ਫੈਸਟੀਵਿਟੀ ਜਿਹੜੀ ਹੈ, ਇਹ ਉਮਾਹ ਅਤੇ ਉਤਸ਼ਾਹ ਦਾ ਮਾਹੌਲ ਜਿਹੜਾ ਉਹ ਬਣਿਆ ਰਹਿੰਦਾ। ਅਤੇ ਹਰ ਦੁਕਾਨਦਾਰ ਦੀ ਕੋਸ਼ਿਸ਼ ਹੁੰਦੀ, ਚਾਹੇ ਉਹ ਕੋਈ ਵੀ ਦੁਕਾਨ ਕਰਦਾ। ਮੈਂ ਇੱਕ ਕਹਿੰਦਾ ਸਿਰਫ ਦਵਾਈਆਂ ਵਾਲੀਆਂ ਦੁਕਾਨਾਂ ਨੂੰ ਛੱਡ ਕੇ ਬਾਕੀ ਤਕਰੀਬਨ ਹਰ ਦੁਕਾਨਦਾਰ ਜਿਹੜਾ ਉਹ ਪਟਾਖੇ ਹੋਏ, ਹੋਰ ਸਮਾਨ ਜਿਹੜਾ ਹੋਇਆ, ਜਿਹੜਾ ਵੀ ਇਸ ਤਿਉਹਾਰ ਨਾਲ ਮੇਲ ਖਾਂਦਾ, ਉਹ ਆਪਣੇ ਕੋਲ ਰੱਖਦਾ ਤਾਂ ਕਿ ਵਾਧੂ ਆਮਦਨ ਉਹਨੂੰ ਹੋ ਸਕੇ। ਇਹੀ ਤਾਂ ਕਹਿੰਦੇ ਜੀ ਦੀਵਾਲੀ ਦੁਸਹਿਰੇ ਵਾਲੇ ਦਿਨ ਅਸੀਂ ਸਾਲ ਜਿੰਨੀ ਕਮਾਈ ਕਰ ਲੈਂਦੇ ਹਾਂ। ਇਹ ਅਜਿਹਾ ਵੀ ਮੈਨੂੰ ਕਈ ਦੁਕਾਨਦਾਰਾਂ ਨੇ ਦੱਸਿਆ। ਫਿਰ ਆ ਗਿਆ ਜੀ ਮਹਾਰਾਸ਼ਟਰ ਵਿੱਚ ਕਿਵੇਂ ਮਨਾਇਆ ਜਾਂਦਾ। ਮਹਾਰਾਸ਼ਟਰ ਵਿੱਚ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਦੁਰਗਾ ਪੂਜਾ ਦੇ ਰੂਪ ਵਿੱਚ। ਮਾਂ ਜਾਨਕੀ ਦੇਵੀ ਸਰਸਵਤੀ ਦੀ ਪੂਜਾ ਕੀਤੀ ਜਾਂਦੀ ਹੈ ਨੌ ਦਿਨ, ਅਤੇ ਦਸਵੇਂ ਦਿਨ ਫਿਰ ਜਿਹੜਾ ਉਹ ਮਨਾਇਆ ਜਾਂਦਾ ਇਹ ਤਿਉਹਾਰ ਦੁਸਹਿਰੇ ਦਾ। ਇਸੇ ਤਰ੍ਹਾਂ ਜਿਹੜਾ ਨਾਰਥ ਈਸਟ ਹੈ, ਜਿਵੇਂ ਅਸਾਮ ਹੈ ਅਤੇ ਤਾਮਿਲਨਾਡੂ ਹੈ, ਕਰਨਾਟਕਾ ਹੈ ਅਤੇ ਕੇਰਲਾ ਹੈ, ਇਹ ਇਹ ਜਿਹੜੀਆਂ ਸਟੇਟਸ ਨੇ, ਗੁਜਰਾਤ ਵਿੱਚ ਵੀ ਬਹੁਤ ਚੜ੍ਹਦੀ ਕਲਾ ਨਾਲ ਮਨਾਇਆ ਜਾਂਦਾ। ਪਰ ਇਹ ਜਿਹੜੀਆਂ ਦੱਖਣੀ ਸਟੇਟਸ ਨੇ, ਇਹਨਾਂ ਵਿੱਚ ਦੁਰਗਾ ਮਈਆ ਦੀ ਪੂਜਾ ਹੁੰਦੀ ਹੈ ਮੇਨ ਮੇਨਲੀ। ਅਤੇ ਮੈਂ ਜਿਵੇਂ ਦੱਸਿਆ, ਕੋਈ ਥਾਈਂ ਤਾਂ ਕੁਝ ਲੋਕ ਜਿਹੜੇ ਕੱਟੜਵਾਦੀ ਨੇ, ਉਹ ਪੁਤਲੇ ਸਾੜਦੇ ਨੇ ਰਾਮਚੰਦਰ ਤੇ ਦੀ ਜਿੱਤ ਦੀ ਖੁਸ਼ੀ ਵਿੱਚ, ਭਗਵਾਨ ਰਾਮਚੰਦਰ ਦੀ ਜਿੱਤ ਦੀ ਖੁਸ਼ੀ ਵਿੱਚ, ਨੇਕੀ ਦੀ ਬਦੀ ਉੱਤੇ ਜਿੱਤ ਦੇ ਪ੍ਰਤੀਕ ਦੁਸਹਿਰੇ ਦੇ ਮੌਕੇ ਦੇ ਉੱਤੇ ਰਾਵਣ ਦੇ, ਮੇਘਨਾਥ ਤੇ ਕੁੰਭਕਰਨ ਦੇ। ਪਰ ਬਹੁਤੀ ਥਾਈਂ ਮਾਤਾ ਦੁਰਗਾ, ਦੁਰਗਾ ਮਾਂ ਦੀ ਪੂਜਾ ਕੀਤੀ ਜਾਂਦੀ, ਦੁਰਗਾ ਪੂਜਾ ਉਹਨੂੰ ਕਹਿੰਦੇ ਨੇ। ਇਸੇ ਤਰ੍ਹਾਂ ਵੈਸਟ ਬੰਗਾਲ ਵਿੱਚ ਇਹ ਦੁਰਗਾ ਪੂਜਾ ਦਾ ਤਿਉਹਾਰ ਬਹੁਤ ਹੀ ਚੜ੍ਹਦੀ ਕਲਾ ਨਾਲ, ਉਮਾਹ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ। ਤੋ ਇਸ ਤਰ੍ਹਾਂ ਇਸ ਤਿਉਹਾਰ ਨੂੰ ਮਨਾਉਣ ਦੀ ਰੀਤ ਬਹੁਤ ਪੁਰਾਣੀ ਚਲੀ ਆ ਰਹੀ ਹੈ ਅਤੇ ਕੋਸ਼ਿਸ਼ ਕਰੀਏ ਕਿ ਇਹਨਾਂ ਰਵਾਇਤਾਂ ਦੀ ਆਪਾਂ ਪਾਲਣਾ ਕਰਦੇ ਹੋਏ ਇਹਨਾਂ ਤਿਉਹਾਰਾਂ ਨੂੰ ਬੜੀ ਸਦਭਾਵਨਾ ਦੇ ਤਰੀਕੇ ਨਾਲ ਮਨਾਈਏ, ਸਾਰਿਆਂ ਨੇ ਮਿਲ ਜੁਲ ਕੇ ਮਨਾਈਏ ਅਤੇ ਇਹ ਤਿਉਹਾਰ ਸਾਨੂੰ ਰੋਸੇ ਗਿਲੇ ਛੱਡ ਕੇ ਭਰਾਤਰੀ ਭਾਵ ਦਾ ਸੰਦੇਸ਼ ਦਿੰਦੇ ਨੇ। ਇਸ ਸੰਦੇਸ਼ ਦੇ ਉੱਤੇ ਅਮਲ ਕਰਨਾ ਚਾਹੀਦਾ। ਅਸੀਂ ਵੀ ਤੁਹਾਨੂੰ ਦੁਸਹਿਰੇ ਦੇ ਜਾਂ ਵਿਜੇ ਦਸ਼ਮੀ ਦੇ ਮੌਕੇ 'ਤੇ ਆਪਣੇ ਸਾਰੇ ਦਰਸ਼ਕ ਸਾਹਿਬਾਨ ਨੂੰ ਬਹੁਤ ਬਹੁਤ ਵਧਾਈ ਦਿੰਦੇ ਹੋਏ ਅਤੇ ਮੰਗਲ ਕਾਮਨਾ ਕਰਦੇ ਹੋਏ ਇਸ ਐਪੀਸੋਡ ਨੂੰ ਇੱਥੇ ਹੀ ਸਮਾਪਤ ਕਰਨ ਦੀ ਇਜਾਜ਼ਤ ਚਾਹੁੰਦੇ ਹਾਂ। ਐਪੀਸੋਡ ਵੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਵੇਖਦੇ ਰਹੋ ਆਪਣਾ ਚੈਨਲ THE PUNJAB TALKS।